ਬਰਸਾ ਸਿੰਘ ਬਲਟੋਏ ਹਾਂ ਨੇ ਬਾਹਾਂ ਖੜੀਆਂ ਕਰਤੀਆਂ ਕਿਹੜੇ ਤੁਹਾਡੇ ਪਿਓ ਨੇ ਵਿਖਿਆ ਸੀ ਬਰਸਾ ਹੌਲਟੋਏ ਨੇ ਬਾਹਾਂ ਖੜੀਆਂ ਕਰਤੀਆਂ ਸੀਗੀਆਂ ਤੁਹਾਡੇ ਉਥੇ ਕਈ ਬਾਪੂ ਜਿਹੜੇ ਆ ਉਹ ਘੇਰੇ 'ਚ ਫੜੇ ਗਏ ਹਾਂਜੀ ਹੋਰ ਬੜੇ ਫੜੇ ਗਏ ਤੁਹਾਡੇ ਕੁਛ ਲੱਗਦੇ ਉਹਨਾਂ ਦਾ ਤਾਂ ਨਾ ਨਹੀਂ ਚ ਲੈਂਦੇ ਬਰਸਾ ਹੌਲਟੋਏ ਨੇ ਕਰਦੇ ਜੇ ਮੈਨੂੰ ਮਾਣ ਹੈ ਕਿ ਜੋ ਮੈਂ ਜ਼ਿੰਦਗੀ ਵਿੱਚ ਸੰਘਰਸ਼ ਕੀਤਾ ਆ ਮੈਨੂੰ ਮਾਣ ਹੈ ਜਿਸ ਤਰ੍ਹਾਂ ਤੇ ਮੈਂ ਤਸੀਹੇ ਝੱਲੇ ਆ ਜਿਸ ਤਰ੍ਹਾਂ ਕਿ ਮੈਂ ਜੇਲਾਂ ਕੱਟੀਆਂ ਆ ਪੰਥ ਤੇ ਪੰਜਾਬ ਦੀ ਖਾਤਰ ਜਦੋਂ ਦੇ ਤੁਰੇ ਆ ਕਦੀ ਝੁਕੇ ਨਹੀਂ ਕਦੇ ਈਨ ਨਹੀਂ ਮੰਨੀ ਇੱਕ ਰਾਂ ਨਹੀਂ ਪਤਾ ਨਹੀਂ ਕਿੰਨੀ ਕਿ ਬਰਚਕੇ ਆ ਤੇ ਕਿੱਥੇ ਕਿੱਥੇ ਰੱਖਿਆ ਤੇ ਜੋ ਅਸੀਂ ਝੱਲਿਆ ਜਾਂ ਤੁਸੀਂ ਜਿਹੜੀ ਬਣਾਤੀ ਹੈ ਜਿਹੜੀ ਬਣਾਦੀ ਤੁਸੀਂ ਲੋਕਾਂ ਨੇ ਤੁਸੀਂ ਤੋਲਦੇ ਨਹੀਂ ਜੀ ਕੋ ਦੇਖਦੇ ਨਹੀਂ ਜੇ ਜਿਹੜੇ ਲੋਕਾਂ ਨੇ ਕਿ ਅਸੀਂ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ ਸੰਵਿਧਾਨ ਨੂੰ ਮੰਨੀ ਜਾਂਦੇ ਜਿਹੜੇ ਕਹਿੰਦੇ ਅਸੀਂ ਚੋਣ ਪ੍ਰਣਾਲੀ 'ਚ ਵਿਸ਼ਵਾਸ ਹੀ ਨਹੀਂ ਰੱਖਦੇ ਜੀ ਸਾਡਾ ਏਜੰਡਾ ਹੀ ਨਹੀਂਗਾ ਅੱਜ ਚੋਣਾਂ ਦੀ ਗੱਲ ਵੀ ਕਰੀ ਜਾਂਦੇ ਆ ਹਾਂਜੀ ਤੇ ਦੂਜੇ ਬੰਨੇ ਕਦੀ ਪੁਲਿਸ ਦੇ ਅੱਗੇ ਲਾ ਕੇ ਨਹੀਂ ਭਜੇ ਜੇ ਵਜਿਆਂ ਤੇ ਹਿੱਕ ਜ ਵਜੇ ਪੁਲਿਸ ਭਜਾਈ ਹੋਊਗੀ ਹਾਂਜੀ ਦਿੱਲੀ ਦੀਆਂ ਚੀਕਾਂ ਪੁਆਈਆਂ ਹੋਣ ਗਿਆ ਦਿੱਲੀ ਦੇ ਪੁਲਿਸ ਹੈੱਡਕੁਆਰਟਰ ਦੇ ਸਾਹਮਣੇ ਜਿਹੜੀਆਂ ਦਿੱਲੀ ਦੀਆਂ ਤੇ ਇੰਦਰਾ ਗਾਂਧੀ ਦੇ ਚੀਕਾਂ ਪੁਣ ਵਾਲਿਆ ਚ ਵਿਰਸਾ ਸਿੰਘ ਮਲਤੋਹਾ ਵੀ ਇੱਕ ਸੀਗਾ ਗੱਲਾਂ ਕਰਦੇ ਯਾਰ ਤੁਸੀਂ ਕਾਹਦੀਆਂ ਗੱਲਾਂ ਕਰਦੇ ਯਾਰ ਤੁਸੀਂ ਸਾਡੇ ਮੂੰਹ ਖਿਲਮਾਉਂਦੇ ਜੀ ਹਾਂਜੀ ਇਹਨਾਂ ਗੱਲਾਂ ਜਨਾਬ ਆ ਕੋਈ ਕੁਝ ਨਹੀਂ ਪਿਆ ਸਿੱਧੀ ਗੱਲ ਹੈ ਬੰਦਿਆਂ ਕੋਈ ਲੜਾਈ ਜਿਹੜਾ ਉਹ ਇਲੈਕਸ਼ਨ ਲੜੋ ਪਰ ਮੈਂ ਇੱਕ ਕੈਂ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਥਕ ਆਂ ਤੁਹਾਡਾ ਹੀ ਬੇੜਾ ਕਰਤੋਂ ਦਾ ਰਿਹਾ ਕਿ ਤੁਸੀਂ ਪੰਜਾਬ 'ਚ ਤਿੰਨ ਵਾਰ ਕਾਂਗਰਸ ਸਰਕਾਰ ਬਣਾਈ ਹੈ ਤੁਹਾਡਾ ਹੀ ਬੇੜਾ ਕਰਤੋਂ ਦਾ ਰਿਹਾ ਕਿ ਤੁਸੀਂ ਕੇਜਰੀਵਾਲ ਦੀ ਸਰਕਾਰ ਬਣਾਈ ਹੈ ਜਿਨ੍ਹਾਂ ਨੇ ਭਾਈ ਭਵਿੰਦਰ ਸਿੰਘ ਦਵਿੰਦਰ ਪਾ ਸਿੰਘ ਨੂੰ ਲੜ ਦੀ 6 ਸਾਲ ਤੋਂ ਫਾਈਲ ਰੋਕ ਕੇ ਰੱਖੀ ਹੋਈ ਰਹੀ ਹੈ ਦੀ ਸਿਕਰ ਨ ਕਰਦੇ ਜੀ ਨਹੀਂ ਪੰਥਕ ਆ ਭਈ ਬਾਰੇ ਵਰਗੇ ਕਿੰਨਿਆਂ ਕਿ ਉਹਨਾਂ ਦੀ ਜਿਹੜੀ ਫੋਨ ਦੀ ਕਾਲਰ ਕਾਰਡ ਹੋਣਦੀਆਂ ਕਿੰਨੇ ਕੋਲ ਉਹਦੇ ਵਾਈਸ ਮੈਸੇਜ ਆਉਂਦੇ ਆ ਕਿਹੜਾ ਉਹਨਾਂ ਨੂੰ ਵਾਈਫੋਨ ਦਿੱਤਾ ਹੈ ਕਿਹੜੇ ਉਹਨਾਂ ਨੂੰ ਟੀਵੀ ਲਾ ਕੇ ਦਿੱਤੇ ਉਸੇ ਜੇਲ੍ਹ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਕੱਟੀਆਂ ਆ ਨਾ ਹਾਂਜੀ ਟੂਏ ਦੀ ਖੁੱਡ ਵਿੱਚ ਵੀ ਹਵਾ ਚੱਲ ਜਾਂਦੀ ਹੈ ਤੇ ਜੇਲ੍ਹ ਦੇ ਵਿੱਚ ਹਵਾ ਨਹੀਂ ਜਾਂਦੀ ਤੇ ਜਿੱਥੇ ਜਿਹੋ ਜਿਹੇ ਲਾਟਾ ਸਾਨੂੰ ਰੱਖਿਆ ਸੀਗਾ ਹਾਂਜੀ ਤੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਤੈਰੋ ਵਿਚਾਂ ਚਲੀਆਂ ਆਓ ਫੇਰ ਮੈਂ ਸੱਦਾ ਦਿੰਦਾ ਹਾਂ ਹੁਣ ਜੇ ਇਤਨੇ ਛੇੜਨਾ ਤੇ ਇਤਨੇ ਖੇਡ ਲੀਏ ਇਹ ਬਰਸਾਹ ਹੁਬਲਟੋ ਆਇਆ ਹਾਂਜੀ ਬਾਬੇ ਚਨੈ ਸਿੰਘ ਦਾ ਝੂਠਾ ਖਾਦਾ ਹੈ ਉਹਦਾ ਥਾਪੜ ਲਿਆਇਆ ਉਹਦਾ ਪਿਆਰ ਲਿਆਇਆ ਮੈਂ ਕੌਮ ਨਾਲ ਧੋਖਾ ਨਹੀਂ ਹੁੰਦੂੰਗਾ ਆਪ ਦਾ ਹੁਕਾ ਦੂੰਗਾ ਤੇ ਧੋਖਾ ਜੀ ਬਾਜੋ ਹਾਂਜੀ ਬਾਜੋ ਜੇ ਬੱਸ ਲੱਗੇ ਜੀ ਦੋ ਸਾਲ ਪਹਿਲਾਂ ਯਾਰ ਤੁਸੀਂ ਆਪ ਕਿਤਰਾ ਦੇ ਸੀ ਤੁਹਾਡਾ ਸਰੂਪ ਕਿਤਰਾ ਦਾ ਸੀ ਤੁਹਾਡੀਆਂ ਜਿਹੜੀਆਂ ਆਡੀਓ ਤੁਰੀਆਂ ਫਿਰਦੀਆਂ ਨੇ ਬੀਬੀਆਂ ਵਾਲੀਆਂ ਹਾਂਜੀ ਤੁਸੀਂ ਅੱਜ ਕਹਿੰਦੇ ਜੀ ਬਹੁਤ ਵੱਡਾ ਜੀ ਸਿੱਖੀ ਬਚਾਉਣੀ ਚਾਹੀਦੀ ਹੈ ਮੇਰੀਆਂ ਨਾਲ ਮੈਨੂੰ ਵੋਟ ਪਾਇਆ ਜੇ ਨਾ ਪਾਇਆ ਜੇ ਪਰ ਘੱਟੋ ਘੱਟ ਅਸਲੀਅਤ ਜਾਣਨ ਦੀ ਜ਼ਰੂਰ ਕੋਸ਼ਿਸ਼ ਕਰਿਆ ਜੀ ਆਰਐਸਐਸ ਨੂੰਸਕਰਈਆ RSS ਉਮੀਦਵਾਰ ਐਲਾਨ ਕਰੇ ਭਾਈ ਅਮਰਪਾਲ ਸਿੰਘ ਨੂੰ ਹਾਂਜੀ RSS ਦਾ ਆਗੂ ਐਲਾਨ ਕਰੇ ਭਾਈ ਅਮਰਪਾਲ ਸਿੰਘ ਦਾ ਪੀਐਮ ਉਮੀਦਵਾਰ ਐ ਕਮਾਲ ਵੀ ਆ ਕਮਾਲ ਵੀ ਕਿਹੜੇ ਠੱਠੇ ਗੂ ਜਾਵਾਂਗੇ ਯਾਰ ਹਾਂਜੀ ਮੈਂ ਨਹੀਂ ਕਿਹਾ ਕਿ ਭਾਈ ਅਮਰਪਾਲ ਸਿੰਘ RSS ਐ ਪਰ RSS ਦਾ ਕੀ ਕਨੈਕਸ਼ਨ ਐ ਉਹ ਤਾਂ ਕੋਮਨ ਸਪਸ਼ਟ ਕਰਨਾ ਚਾਹੀਦਾ ਹੈ ਨਾ ਤੇ ਕਰਦੇ ਤੁਸੀਂ ਕਰਨਾ ਹੈ ਜੇ ਉਹ RSS ਦਾ ਆਗੂ ਨਹੀਂ ਮੈਂ ਡਾਕੂਮੈਂਟ ਦੇਣਾ ਅੱਜ ਵੀ ਨੈਟ ਤੇ ਜਾ ਕੇ ਚੈੱਕ ਕਰ ਲੋ ਉਹ ਆਰਐਸਐਸ ਦਾ ਮੈਂਬਰ ਹੈ ਰਾਸ਼ਟਰੀ ਸਿੱਖ ਸੰਗਤ ਦਾ ਉਹਨਾਂ ਦਾ ਆਗੂ ਹੈ ਇਲੈਕਸ਼ਨ ਵੀ ਲੜਾਂਗੇ ਡਟ ਕੇ ਲੜਾਂਗੇ ਹਾਂਜੀ ਤੇ ਨਾਲ ਮੈਂ ਸੱਦਾ ਦੇਣਾ ਕਿ ਸੰਗਤ ਨੂੰ ਹੁਣ ਤੋਂ ਸਪਸ਼ਟ ਹੋ ਜਾਏ ਕਿ ਤੁਸੀਂ ਝੂਠ ਬੋਲਦੇ ਜੇ ਕਿ ਮੈਂ ਬੋਲਦਾ ਹਾਂ ਸੱਚ ਮੇਰੇ ਪੱਲੇ ਹੈ ਕਿ ਤੁਹਾਡੇ ਪੱਲੇ ਹੈ ਇਲੈਕਸ਼ਨ ਲੜ ਲਿਆ ਜੇ ਤੁਸੀਂ ਜੰਮ ਜੰਮ ਕੇ ਲੜ ਲਿਆ ਜੇ ਭਾਵੇਂ ਤੁਸੀਂ ਠੂਠੇ ਵੀ ਪੈ ਜਾਓ ਹਾਂਜੀ ਪਰ ਆਓ ਇੱਕ ਕਰਨਤਾ ਮੈਂ ਖਾਲਸਾ ਮਰਜੀ ਫਤਿਹਜੀ ਮੈਂ ਖਾਲਸਾ ਪੰਥ ਦਾ ਇੱਕ ਨਿਮਾਣਾ ਜਿਹਾ ਸੇਵਕ ਜਿਹੜਾ ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਐਲਾਨਿਆ ਗਿਆ ਹੈ ਲੋਕ ਸਭਾ ਹਲਕਾ ਖਡੂਰ ਸਾਬ ਤੋਂ ਤੇ ਮੈਂ ਅੱਜ ਤੋਂ ਤਿੰਨ ਦਿਨ ਪਹਿਲਾਂ ਵੀ ਭਾਈ ਅਮਰਿਤਪਾਲ ਸਿੰਘ ਜੀ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੀ ਟੀਮ ਨੂੰ ਬੇਨਤੀ ਰੂਪ ਚ ਸੱਦਾ ਦਿੱਤਾ ਸੀ ਕਿ ਆਓ ਕਿਸੇ ਨੂੰ ਵੀ ਇੱਕ ਨੂੰ ਭੇਜ ਦਿਓ ਦੁਨੀਆ ਦੇ ਕਿਸੇ ਕੋਨੇ ਚੋਂ ਲੈ ਆਓ ਮੇਰੇ ਨਾਲ ਬੈਠ ਕੇ ਡਿਬੇਟ ਕਰ ਲਈ ਇੱਕ ਟੀਵੀ ਚੈਨਲ ਇੱਕ ਤੁਸੀਂ ਇੱਕ ਮੈਂ ਇੱਕ ਕਮਰਾ ਹਾਂਜੀ ਉਹਦੇ ਚ ਲਾਈਵ ਲੋਕੀ ਦੇਖਣਗੇ ਲੋਕ ਨਿਰਣਾ ਕਰਨਗੇ ਕਿ ਸੱਚ ਕੀ ਹੈ ਕਿਉਂ ਪੰਥ ਨੂੰ ਕਿਉਂ ਸੰਗਤ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਕਿਉਂ ਸ਼ਲਾਵਾ ਦਿੱਤਾ ਜਾ ਰਿਹਾ ਹੈ ਕਿਉਂ ਧੋਖਾ ਕੀਤਾ ਜਾ ਰਿਹਾ ਹੈ ਉਹ ਨਾਲੇ ਆਪਾਂ ਵੀ ਨਿਤਨਾ ਕਰ ਲਾਂਗੇ ਪਹਿਲੀ ਤੇ ਗੱਲ ਕਿ ਮਹਾਰਾਜ ਦੀ ਕਿਰਪਾ ਆ ਕਿ ਲੋਕਾਂ ਦੇ ਸਾਹਮਣੇ ਆਸਤਾ ਆਸਤਾ ਸੱਚ ਆਉਣ ਦੇ ਬਾਅਦ ਲੋਕ ਜਦੋਂ ਸੱਚ ਸਮਝਣ ਲੱਗ ਪਏ ਆਪਣੇ ਆਪ ਹੀ ਉਹਨਾਂ ਦੀ ਮਾਨਸਿਕਤਾ ਠੀਕ ਹੋ ਗਈ ਔਰ ਜਿਹੜਾ ਰਹਿੰਦਾ ਸੱਚ ਇਹ ਜਿਹੜਾ ਸੱਚ ਹੈ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਹੈ ਸਵਾਲ ਤੁਹਾਡੇ ਹੋਣਗੇ ਤੇ ਕੇਵਲ ਮੇਰੇ ਜਵਾਬ ਹੋਣਗੇ ਮੈਂ ਸਵਾਲ ਵੀ ਨਹੀਂ ਕਰਦਾ ਆਓ ਸਾਹਮਣੇ ਨਿਰਣਾ ਕਰ ਲਈਏ ਕਿ ਕਿਹੜੇ ਲੋਕ ਪੰਥ ਵਾਸਤੇ ਲੜੇ ਆ ਕਿਹੜੇ ਲੋਕ ਇੱਕ ਸੋਚ ਤੇ ਖੜੇ ਆ ਡਟੇ ਆ ਅਰ ਪੰਜਾਬ ਦੀ ਵਿਧਾਨ ਸਭਾ 1984 ਦਾ ਸਾਕਾ ਹੋਇਆ ਸ਼੍ਰੀ ਦਰਬਾਰ ਸਾਹਿਬ ਤੇ ਹਮਲੇ ਦਾ ਤੇ 2007 ਤੱਕ ਕਿਸੇ ਨੇ ਗਾਥਾ ਨਹੀਂ ਉੱਥੇ ਗਾਈ ਜੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਦੀ ਸ਼ਖਸੀਅਤ ਦੀ ਗੱਲ ਹੋਵੇ ਔਰ ਚਾਹੇ ਬਾਕੀ ਸ਼ਹੀਦਾਂ ਦੀ ਗੱਲ ਹੋਵੇ ਤੇ ਫਖਰ ਨਾਲ ਕਿਹਾ ਸੀਗਾ ਕਿ ਸ਼ਹੀਦ ਭਾਈ ਬੈਂ ਸਿੰਘ ਤੇ ਸ਼ਹੀਦ ਭਾਈ ਸਤਵੰਤ ਸਿੰਘ ਤੇ ਮੈਨੂੰ ਮਾਣ ਹੈ ਜਿਨ੍ਹਾਂ ਨੇ ਕੌਮ ਦੀ ਪੱਗ ਰੱਖੀ ਸੀ ਔਰ ਸ਼ਹੀਦ ਭਾਈ ਜਿੰਦਾ ਜਿਹੜੇ ਸਾਡੇ ਸਾਥੀ ਸੀਗੇ ਅਸੀਂ ਇਕੱਠਿਆਂ ਜਿਹੜਾ ਆ ਸੰਘਰਸ਼ ਦਾ ਜੀਵਨ ਸ਼ੁਰੂ ਕੀਤਾ ਸੀਗਾ ਫੈਡਰੇਸ਼ਨ ਦੇ ਵਿੱਚ ਕੰਮ ਕੀਤਾ ਸੀਗਾ ਭਾਈ ਸੁੱਖਾ ਜਿਹਨਾਂ ਦੀ ਏਡੀ ਵੱਡੀ شہادت ਤੇ ਏਡੇ ਵੱਡੇ ਕਾਰਨਾਮੇ ਆ ਜੇ ਕਿਲਾਬ ਦੀ ਵਿਧਾਨ ਸਭਾ ਵਿੱਚ ਉਹਨਾਂ ਦੀ ਗੱਲ ਹੋਈ ਤੇ ਉਹ ਮੈਂ ਕੀਤੀ ਦੇਰ ਉੱਤੇ ਇੰਤਰਾ ਗਾਂਧੀ ਦੇ ਕਤਲ ਦੀ ਗੱਲ ਕਰਕੇ ਕਿਸ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਸੀ ਕਿ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ ਇਸ ਤੋਂ ਬਾਅਦ ਮੈਨੂੰ ਸਵਾ ਮਹੀਨੇ ਬਾਅਦ ਉਹਦੇ ਕਤਲ ਦਾ ਪਤਾ ਲੱਗਾ ਸੀ ਹਿੰਦੁਸਤਾਨ ਦੀ ਜੇਲ੍ਹ ਦੇ ਅੰਦਰ ਤੇ ਮੈਂ ਜੋ ਖੁਸ਼ੀ ਮਣਾਈ ਸੀ ਜੋ ਮੈਂ ਨੱਚ ਕੇ ਦਿਖਾਇਆ ਸੀਗਾ ਨੱਚਿਆ ਸੀਗਾ ਉਹੀ ਮੈਂ ਵਿਧਾਨ ਸਭਾ 'ਚ ਨੱਚ ਕੇ ਦਿਖਾਇਆ ਔਰ ਕਾਂਗਰਸ ਦੇ ਜੁਲਮਾਂ ਦਾ ਅਭਿਆਨ ਤੇ ਬੁੱਚੜ ਦੇ ਜੁਲਮਾਂ ਦਾ ਜੇ ਕਿਸੇ ਨੇ ਉੱਥੇ ਜਿੱਕਰ ਕੀਤਾ ਭਾਵੇਂ ਕਿ ਮੈਨੂੰ ਵਿਰੋਧ ਦਾ ਵੀ ਸਾਹਮਣਾ ਕਰਨਾ ਪੈਂਦਾ ਰਿਹਾ ਕਾਂਗਰਸੀਆਂ ਨੇ ਚੀਕਾਂ ਵੀ ਵੱਜਦੀਆਂ ਰਹੀਆਂ ਤੇ ਮੈਨੂੰ ਅਤਵਾਦੀ ਵਰਗੇ ਸ਼ਬਦ ਵੀ ਸੁਣਨੇ ਪਏ ਤੇ ਫਿਰ ਜੋ ਲੋਕੋਂ ਮੈਂ ਜਵਾਬ ਦਿੱਤਾ ਉਹ ਵੀ ਹਰ ਇੱਕ ਸਿੱਖ ਜਾਣਦਾ ਕਿ ਬਿਰਸਤ ਸਿੰਘ ਵਲਡੋਹਾ ਨੇ ਕੀ ਕੀਤਾ ਸੀਗਾ ਅੱਜ ਵੀ ਰਿਕਾਰਡ ਬੋਲਦਾ ਹੈ ਜੇਲਾਂ ਕਟਣੀਆਂ ਤਸੀਹੇ ਚਲਣੇ ਪਰਿਵਾਰਾਂ ਦਾ ਇੱਕ ਤਰ੍ਹਾਂ ਤਬਾਹ ਹੋ ਜਾਣਾ ਇਹ ਕਿ ਆਸਾਨ ਨਹੀਂਗਾ ਤੇ ਕੌਮ ਤੇ ਆਸਾਨ ਪਰ ਗੱਲ ਹੈ ਕਿ ਜਿਸ ਗੱਲ ਨੂੰ ਲੈ ਕੇ ਤੁਸੀਂ ਚੱਲੇ ਜੇ ਜਿਹੜੇ ਤੁਸੀਂ ਸਟੈਂਡ ਦੀ ਗੱਲ ਕਰਦੇ ਜੇ ਜਿਸ ਅਕੀਦੇ ਦੀ ਗੱਲ ਕਰਦੇ ਜੇ ਜਿਸ ਸੋਚ ਦੀ ਗੱਲ ਕਰਦੇ ਜੇ ਜਰੂਰ ਉੱਤੇ ਖੜਜੋ ਉਦੇ ਤੇ ਖੜਜੋ ਖੜਦਾ ਉੱਤੇ ਕੋਈ ਹੈ ਨਹੀਂ ਕੱਲ ਗੱਲਾਂ ਹੋਰ ਸੀ ਅੱਜ ਹੋਰ ਐ ਮੇਰੇ ਬਾਰੇ ਜੀ ਵਿਰਸਾ ਸਿੰਘ ਮਲਟੋਆ ਨੇ ਬਾਹਾਂ ਖੜੀਆਂ ਕਰਤੀਆਂ ਕਿਹੜੇ ਤੁਹਾਡੇ ਪਿਓ ਨੇ ਵਿਖਿਆ ਸੀ ਵਿਰਸਾ ਹਮਲਟੋਆ ਨੇ ਬਾਹਾਂ ਖੜੀਆਂ ਕਰਤੀਆਂ ਸੀਗੀਆਂ ਤੁਹਾਡੇ ਉਥੇ ਕਈ ਬਾਪੂ ਜਿਹੜੇ ਆ ਉਹ ਘੇਰੇ 'ਚ ਫੜੇ ਗਏ ਹਾਂਜੀ ਹੋਰ ਬੜੇ ਫੜੇ ਗਏ ਤੁਹਾਡੇ ਕੁਛ ਲੱਗਦੇ ਉਹਨਾਂ ਦਾ ਤਾਂ ਨਾ ਨਹੀਂ ਚ ਲੈਂਦੇ ਵਿਰਸਾ ਹਮਲਟੋਆ ਇਹ ਕਰਦੇ ਜੇ ਮੈਨੂੰ ਮਾਣ ਹੈ ਕਿ ਜੋ ਮੈਂ ਜ਼ਿੰਦਗੀ ਵਿੱਚ ਸੰਘਰਸ਼ ਕੀਤਾ ਆ ਮੈਨੂੰ ਮਾਣ ਹੈ ਜਿਸ ਤਰ੍ਹਾਂ ਤੇ ਮਤਸੀਹੇ ਚੱਲੇ ਆ ਜਿਸ ਤਰ੍ਹਾਂ ਦੀ ਮੈਂ ਜੇਲਾਂ ਕੱਟੀਆਂ ਐ ਪੰਥ ਤੇ ਪੰਜਾਬ ਦੀ ਖਾਤਰ ਜਦੋਂ ਦੇ ਤੁਰੇ ਆ ਕਦੀ ਝੁਕੇ ਨਹੀਂ ਕਦੇ ਈਨ ਨਹੀਂ ਮੰਨੀ ਇਹ ਨਹੀਂ ਕਿ ਪੁਲਿਸ ਦੇ ਅੱਗੇ ਲਾ ਕੇ ਭੱਜ ਉੱਠੇ ਆ ਪੁਲਿਸ ਮੈਨੂੰ ਚੁੱਪਣ ਲਈ ਜਦੋਂ ਮੈਂ ਜੇਲ੍ਹ ਤੋਂ ਰਿਹਾ ਹੋਇਆ ਮੈਨੂੰ ਜੇਲ੍ਹ ਵਾਲੇ ਕਹਿੰਦੇ ਰਹੇ ਕਿ ਬਲਟੋਆ ਸਾਹਿਬ ਰੁਕ ਜਾਓ ਤੁਹਾਨੂੰ ਬਾਹਰ ਪੁਲਿਸ ਚੁੱਕਣ ਆ ਗਈ ਐ ਅੰਦਰ ਚਲੇ ਜਾਓ ਮੈਂ ਕਿਹਾ ਇਹ ਇੱਕ ਕਮਜ਼ੋਰਾਂ ਦਾ ਕੰਮ ਹੁੰਦਾ ਹੈ ਮੱਕਾ ਇੱਕ ਜਵਦੂ 7 ਸਾਲਾਂ ਬਾਅਦ ਮੈਂ ਰਹਾ ਹੋਇਆ ਸੀ ਉਹ 7 ਸਾਲਾਂ ਦੇ ਉੱਤੇ ਸਮੇਂ ਤੋਂ ਬਾਅਦ ਹਾਂਜੀ ਤੇ ਮੈਨੂੰ ਬਾਹਰ ਨਿਕਲਦਿਆਂ ਪੁਲਿਸ ਮੈਨੂੰ ਕਿਸੇ ਤਰ੍ਹਾਂ ਦੀ ਕਰਦੀ ਮਖਿਆ ਉਹ ਚਲੀ ਅਗਲੇ ਲਹਿ ਗਏ ਇੱਕ ਰਾਂ ਨਹੀਂ ਪਤਾ ਨਹੀਂ ਕਿੰਨੀ ਕਿ ਬਰਚ ਕੇ ਆ ਤੇ ਕਿੱਥੇ ਕਿੱਥੇ ਰੱਖਿਆ ਤੇ ਜੋ ਅਸੀਂ ਚੱਲਿਆ ਜੇ ਤੁਸੀਂ ਕਿਹੜੀ ਬਣਾਦੀ ਹੈ ਕਿਹੜੀ ਬਣਾਦੀ ਤੁਸੀਂ ਲੋਕਾਂ ਨੇ ਤੁਸੀਂ ਤੋਲਦੇ ਹੀ ਨਹੀਂ ਜੀ ਦੇਖਦੇ ਹੀ ਨਹੀਂ ਜੇ ਜਿਹੜੇ ਲੋਕਾਂ ਨੇ ਕਿ ਅਸੀਂ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ ਸੰਵਿਧਾਨ ਨੂੰ ਮੰਨੀ ਜਾਂਦੇ ਜਿਹੜੇ ਕਹਿੰਦੇ ਅਸੀਂ ਚੋਣ ਪ੍ਰਣਾਲੀ 'ਚ ਵਿਸ਼ਵਾਸ ਹੀ ਨਹੀਂ ਰੱਖਦੇ ਜੀ ਸਾਡਾ ਏਜੰਡਾ ਹੀ ਨਹੀਂਗਾ ਅੱਜ ਚੋਣਾਂ ਦੀ ਗੱਲ ਵੀ ਕਰੀ ਜਾਂਦੇ ਆ ਹਾਂਜੀ ਤੇ ਦੂਜੇ ਬੰਨੇ ਕਦੀ ਪੁਲਿਸ ਦੇ ਅੱਗੇ ਲਾ ਕੇ ਨਹੀਂ ਭੱਜੇ ਜੇ ਵੱਜਿਆਂ ਤੇ ਹਿੱਕ 'ਚ ਵੱਜੇ ਪੁਲਿਸ ਭਜਾਈ ਹੋਊਗੀ ਹਾਂਜੀ ਦਿੱਲੀ ਦੀਆਂ ਚੀਕਾਂ ਪੁਆਈਆਂ ਹੋਣਗੀਆਂ ਦਿੱਲੀ ਦੇ ਪੁਲਿਸ ਹੈੱਡਕੁਆਰਟਰ ਦੇ ਸਾਹਮਣੇ ਜਿਹੜੀਆਂ ਦਿੱਲੀ ਵਿਧਾਇਕ ਦੇ ਇੰਦਰਾ ਗਾਂਧੀ ਦੇ ਚਿੱਕਾਪੂਰ ਵਾਲੇ 'ਚ ਵਰਸਾ ਸਿੰਘ ਬਲਤੋਹਾ ਵੀ ਇੱਕ ਸੀਗਾ ਗੱਲਾਂ ਕਰਦੇ ਯਾਰ ਤੁਸੀਂ ਹਾਂਜੀ ਤੇ ਤੁਸੀਂ ਤਾਂ ਮੋਰੇ ਉਹ ਪੁਲਿਸ ਦੇ ਅੱਗੇ ਲੱਗ ਲੱਗੇ ਭੱਜੇ ਫਿਰਦੇ ਰਹੇ ਜੀ ਮੈਂ ਕਿਹਦਾ ਨਾਲ ਇੱਕ ਨਹੀਂ ਗੱਲ ਕਰਦਾ ਤੇ ਪਰ ਦੂਸਰੀ ਗੱਲ ਇਹ ਦੱਸ ਦਿਓ ਆਤਮ ਸਮਰਪਣ ਕਰਨਾ ਇਹ ਭਾਰੀ ਆ ਮੈਂ ਜੀ ਨਹੀਂ ਸੀ ਕਹਿਣਾ ਕਰਦਾ ਇਹਨਾਂ ਗੱਲਾਂ ਕਰਨ ਨੂੰ ਆਤਮ ਸਮਰਪਣ ਕਰਨਾ ਮਤਲਬ ਆਪਣੀ ਹਾਰ ਮੰਨਣਾ की हां जी ਆਪ ਨੂੰ ਸਮਰਪਣ ਕੀਤਾ ਕਿ ਬੇਰਾ ਹੀ ਪੱਜਸਵੀਰ ਸਿੰਘ ਰੋਡੇ ਵਿਚਾਰਾ ਬਥੇਰਾ ਕਹਿੰਦਾ ਰ ਮੈਨੂੰ ਵਿੱਚ ਨਾ ਲਿਆਓ ਸਾਡੇ ਸਰਕਾਰ ਜੋ ਗਿਆ ਹਾਂ ਜੀ ਉਹਨਾਂ ਨੂੰ ਉਤੋਂ ਬਾਹਰੋਂ ਸੱਜਿਓ ਖੱਬਿਓ ਫੋਨ ਕਰਾ ਕੇ ਵਰਤ ਕੇ ਟੂ ਲਾਈਨਰ ਤੇ ਟੂ ਲਾਈਨਰ ਤੇ ਗੱਲਾਂ ਹੋਦੀਆਂ ਰਹੀਆਂ ਭਾਈ ਜਸਵੀਰ ਸਿੰਘ ਵੀ ਇਸ ਕਰਦੋਂ ਮੁੱਕਰ ਕੇ ਦਿਖਾ ਦੇਣ ਗੁਰੂ ਮੁਹਾਜਮਾ ਜੀ ਜਾਣ ਕੇ ਕਿ ਟੂ ਲਾਈਨਰ ਤੇ ਗੱਲਾਂ ਹੋਦੀਆਂ ਰਹੀਆਂ ਕਿ ਇੱਕ ਬਸ ਭਾਈ ਅਮਰਪਾਲ ਸਿੰਘ ਤੇ ਇੱਕ ਬੰਨੇ ਭਾਈ ਜਸਵੀਰ ਸਿੰਘ ਰੋਡੇ ਤੇ ਤੇ ਜਿਹੜੇ ਪਤ ਨਹੀਂ ਕਿਹੜੇ ਦੇਸ਼ ਚ ਬੈਠੇ ਸੀ ਚੰਗਾ ਉਹਨਾਂ ਨਾਂ ਨਹੀਂ ਲੈਣਾ ਹਾਂਜੀ ਗੱਲਾਂ ਹੁੰਦੀਆਂ ਰੀਆਂ ਨਿਪੜੀਆਂ ਗੱਲਾਂ ਭਾਈ ਸਾਹਿਬ ਨੇ ਬਚਨ ਦੀ ਕੋਸ਼ਿਸ਼ ਕੀਤੀ ਪਰ ਨਹੀਂ ਕਿਹਾ ਕਿ ਤੁਸੀਂ ਬਚਾ ਸਕਦੇ ਜੀ ਤੁਸੀਂ ਰੱਖ ਸਕਦੇ ਜੀ ਹਾਂਜੀ ਉਹਨਾਂ ਨੇ ਪੇਸ਼ ਕਰਵਾਇਆ ਤੇ ਪੇਸ਼ ਕੌਣ ਹੁੰਦੇ ਹੁੰਦੇ ਹਾਂਜੀ ਬਾਦਰ ਹੁੰਦੇ ਹਾਂਜੀ ਸਮਰਪਣ ਕੌਣ ਕਰਦੇ ਹੁੰਦੇ ਆ ਜਿਹੜੇ ਬਾਦਰ ਹੁੰਦੇ ਕਾਦੀਆਂ ਗੱਲਾਂ ਕਰਦੇ ਯਾਰ ਤੁਸੀਂ ਸਾਡੇ ਮੂੰਹ ਫਿਰਮਾਉਂਦੇ ਜੀ ਹਾਂਜੀ ਇਹਨਾਂ ਗੱਲਾਂ ਜਨਾਬ ਉਹ ਕੁਛ ਨਹੀਂ ਪਿਆ ਸਿੱਧੀ ਗੱਲ ਹੈ ਬੰਦਿਆਂ ਕੋ ਲੜਾਈ ਲੜਾਓ ਇਲੈਕਸ਼ਨ ਲੜੋ ਪਰ ਮੈਂ ਕਹਿੰਦਾ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਥਕ ਆਂ ਤੁਹਾਡਾ ਹੀ ਬੇੜਾ ਕਰਕੁੰਦਾ ਰਹਿ ਕੇ ਤੁਸੀਂ ਪੰਜਾਬ 'ਚ ਤਿੰਨ ਵਾਰ ਕਾਂਗਰਸ ਸਰਕਾਰ ਬਣਾਈ ਹੈ ਤੁਹਾਡਾ ਹੀ ਬੇੜਾ ਕਰਕੁੰਦਾ ਰਹਿ ਕੇ ਤੁਸੀਂ ਕੇਜਰੀਵਾਲ ਦੀ ਸਰਕਾਰ ਬਣਾਈ ਹੈ ਜਿਨ੍ਹਾਂ ਨੇ ਭਾਈ ਭਵਿੰਦਰ ਸਿੰਘ ਦਵਿੰਦਰ ਪਾ ਸਿੰਘ ਨੂੰ ਲੜ ਦੀ 6 ਸਾਲ ਤੋਂ ਫਾਈਲ ਰੋਕ ਕੇ ਰੱਖੀ ਹੋਈ ਰਹੀ ਹੈ ਦੀ ਤੁਸੀਂ ਕਹਿੰਦੇ ਨੰਤਰਦੇ ਜੀ ਨਹੀਂ ਗੱਲ ਚੱਲਦਾ ਕਦੀ ਤੁਸੀਂ ਮੂੰਹ ਚੁੱਕ ਕੇ ਕਪਤਨ ਬਰਿੰਦਰ ਸਿੰਘ ਕੇ ਮਗਰ ਭਜੁਰਦੇ ਜੇ ਕਦੀ ਤੁਸੀਂ ਕੇਜਰੀਵਾਲ ਕੇਜਰੀਵਾਲ ਸਾਰੇ ਅਸੀਂ ਤੇਰੇ ਨਾਲ ਤੇ ਕਦੀ ਤੁਸੀਂ ਹੁਣ ਇੱਧਰ ਨੂੰ ਜਰ ਪੱਕੀ ਤਨੂ ਕਿ ਦਿੱਖਿਆ ਨਹੀਂ ਠਾਈਆਂ ਸਾਲਾਂ ਬਾਅਦ ਵਿਚਾਰੇ ਹਾ ਹੋਇਆ ਪੱਕੀ ਜਵਾਨ ਤੇ ਭਾਈ ਗੁਰਮੀਤ ਸਿੰਘ ਇੰਜੀਨੀਅਰ ਤੇ ਨਵਾਂ ਮਹੀਨਾ ਬਾਅਦ ਉਹਦੀ ਜਮਾਨਤ ਰੱਤ ਕਰਕੇ ਫਿਰ ਉਹਨੂੰ ਜਿਹੜੇ ਪਿੱਛੇ ਤੱਕ ਇਹਨੂੰ ਚੇਤਾ ਨਤੀਆਂ ਸਾਲਾਂ ਤੋਂ ਫਾਂਸੀ ਦੇ ਤੱਕ ਤੇ ਤੱਕ ਉਹਨੂੰ ਚੇਤਾ ਹੈ ਭਾਈ ਉਹਾਰੇ ਵਰਗੇ ਕਿੰਨਿਆਂ ਕਿ ਉਹਨਾਂ ਦੀ ਜਿਹੜੀ ਫੋਨ ਦੀ ਕਾਲ ਰਕਾਰਡਿੰਗ ਆਉਂਦੀਆਂ ਕਿੰਨੇ ਕੋ ਉਹਨਾਂ ਦੇ ਵਾਇਸ ਮੈਸੇਜ ਆਉਂਦੇ ਆ ਕਿਹੜਾ ਉਹਨਾਂ ਨੂੰ ਆਈਫੋਨ ਦਿੱਤਾ ਹੈ ਕਿਹੜੇ ਉਹਨਾਂ ਨੂੰ ਟੀਵੀ ਲਾ ਕੇ ਦਿੱਤੇ ਉਸੇ ਜੇਲ੍ਹ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਕੱਟੀਆਂ ਆਇਆ ਨਾ ਹਾਂਜੀ ਟੂਏ ਦੀ ਖੁੱਡ ਵਿੱਚ ਵੀ ਹਵਾ ਚੱਲ ਜਾਂਦੀ ਹੈ ਤੇ ਜੇਲ੍ਹ ਦੇ ਵਿੱਚ ਹਵਾ ਨਹੀਂ ਜਾਂਦੀ ਤੇ ਜਿੱਥੇ ਜਿਹੋ ਜਿਹੇ ਲਾਤਾ ਸਾਨੂੰ ਰੱਖਿਆ ਸੀਗਾ ਹਾਂਜੀ ਤੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਤੈਰੋ ਗਿਛਾਂ ਚਲੀਆਂ ਆਓ ਫੇਰ ਮੈਂ ਸੱਦਾ ਦੇਣਾ ਹੁਣ ਜੇ ਇਤਨੇ ਖੇਡਣਾ ਤੇ ਇਤਨੇ ਖੇਡ ਲੀਏ ਇਹ ਬਰਸਾ ਹੁਮਲਟੋ ਆਇਆ ਹਾਂਜੀ ਬਾਬੇ ਚਨੈ ਸਿੰਘ ਦਾ ਝੂਠਾ ਖਾਦਾ ਹੈ ਉਹਦਾ ਥਾਪੜ ਲਿਆ ਆਇਆ ਉਹਦਾ ਪਿਆਰ ਲਿਆ ਆਇਆ ਮੈਂ ਕੌਮ ਨਾਲ ਧੋਖਾ ਨਹੀਂ ਹੁੰਦੂੰਗਾ ਆਪ ਦਾ ਹੁਕਾ ਦੂੰਗਾ ਇਹ ਧੋਖਾ ਜੀ ਬਾਜੋ ਹਾਂਜੀ ਬਾਜੋ ਜੇ ਬੱਸ ਸਕਦੇ ਜੀ ਦੋ ਸਾਲ ਪਹਿਲਾਂ ਯਾਰ ਤੁਸੀਂ ਆਪ ਕਿਤਰਾ ਦੇ ਸੀ ਤੁਹਾਡਾ ਸਰੂਪ ਕਿਤਰਾ ਦਾ ਸੀ ਤੁਹਾਡੀਆਂ ਜਿਹੜੀਆਂ ਆਡੀਓ ਤੁਰੀਆਂ ਫਿਰਦੀਆਂ ਨੇ ਬੀਬੀਆਂ ਵਾਲੀਆਂ ਹਾਂਜੀ ਤੁਸੀਂ ਅੱਜ ਕਹਿੰਦੇ ਜੀ ਬਹੁਤ ਵੱਡਾ ਜੀ ਸਿੱਖੀ ਬਚਾਉਣੀ ਚਾਹੀਦੀ ਹੈ ਇਸ ਤਰ੍ਹਾਂ ਸਿੱਖੀ ਵੱਜਦੀ ਹੈ ਇਸ ਤਰ੍ਹਾਂ ਸਿੱਖੀ ਵੱਜਦੀ ਹੈ ਕਿਹੜਾ ਕਾਨੂੰਨ ਆ ਜਿਹੜਾ ਹਿੰਦੁਸਤਾਨ ਦਾ ਜਿਹੜਾ ਨਿਜ਼ਮ ਆ ਤੇ ਚੋਣ ਜਿਤਾਓ ਜੀ ਬਾਹਰ ਕਢਾਓ ਜੀ ਕਿਉਂ ਲੁਪਣੋ ਕਮਰਾ ਕਰਦੇ ਜੀ ਹਾਂਜੀ ਕੋਈ ਕਾਨੂੰਨੀ ਜਿਹਾ ਜਿਹਾ ਕਾਨੂੰਨ ਹੈ ਤੇ ਫਿਰ ਕੇਜਰੀਵਾਲ ਤੇ ਹਿੰਦਸਰਨ ਦੋ ਮੁੱਖ ਮੰਤਰੀ ਫੜ ਗਏ ਅੰਦਰ ਕਿਉਂ ਦਿੱਤੇ ਹਾਂਜੀ ਪ੍ਰਧਾਨ ਮੰਤਰੀ ਤੋਂ ਬਾਅਦ ਉਹਦਾ ਇਹ ਉਹਨਾਂ ਦਾ ਉਹ ਵੀ ਚੁਣੇ ਹੋਏ ਆ ਪਰ ਮੈਂ ਇਹਨਾਂ ਗੱਲਾਂ 'ਚ ਲੰਮੀਆਂ ਜੇ ਨਹੀਂ ਪੜਨਾ ਚਾਹੁੰਦਾ ਮੇਰੇ ਕੋਲ ਕਹਿਣ ਲਈ ਬਹੁਤ ਕੁਝ ਆ ਮੈਂ ਫੇਰ ਸੱਦਾ ਦਿੰਦਾ ਹਾਂ ਭਾਈ ਅਮਰਪਾਲ ਸਿੰਘ ਦੇ ਪਰਿਵਾਰ ਨੂੰ ਨਿਮਰਤਾ ਸਹਿਤ ਮੇਰੇ ਵੱਡੇ ਭਾਜੀ ਨੇ ਤੇ ਵੱਡੀ ਭੈਣ ਆ ਉਹਨਾਂ ਦੇ ਮਾਤਾ ਪਿਤਾ ਜੀ ਔਰ ਸਮੁੱਚੇ ਪਰਿਵਾਰ ਨੂੰ ਔਰ ਉਹਨਾਂ ਦੀ ਟੀਮ ਨੂੰ ਦੁਨੀਆ ਦੇ ਕੋਨੇ 'ਚ ਜਿੰਨੂੰ ਮਰਜ਼ੀ ਲਿਆਉਣਾ ਮੇਰੇ ਸਾਹਮਣੇ ਬਿਠਾ ਲਓ ਇੱਕ ਤੁਸੀਂ ਇੱਕ ਮੈਂ ਤੇ ਇੱਕ ਟੀਵੀ ਤੇ ਇੱਕ ਕਮਰਾ ਉੱਥੇ ਅੰਦਰ ਬਹਿ ਕੇ ਆਪਾਂ ਡਿਬੇਟ ਕਰਾਂਗੇ ਲੋਕ ਦੇਖਣਗੇ ਲੋਕ ਆਪੇ ਫੈਸਲਾ ਕਰ ਲੈਣਗੇ ਜੇ ਮੈਨੂੰ ਤੁਸੀਂ ਉੱਥੇ ਵੀ ਝੂਠੀਆਂ ਪਾ ਦਿਓ ਮੈਦਾਨ ਛੱਡ ਕੇ ਪਾਸੇ ਹੋ ਜੂੰਗਾ ਕਦੀ ਹਾਂਜੀ ਅਸੀਂ ਤੇ ਯਾਰ ਹੋਰ ਹੀ ਸੋਚਦੇ ਲੋਕ ਐ ਨਾ ਕਰੋ ਇਸ ਤਰ੍ਹਾਂ ਤੇ ਮੈਂ ਵੀ ਕਹੂੰਗਾ ਨੌਜਵਾਨਾਂ ਨੂੰ ਨੌਜਵਾਨਾਂ ਸਹੀ ਰਸਤਾ ਬਣਾਓ ਪਿਛਤਾਉਣ ਦਾ ਬਾਅਦ ਕੋਈ ਫਾਇਦਾ ਨਹੀਂ ਹੁੰਦਾ ਹਾਂਜੀ ਕਦੀ ਤੁਸੀਂ ਕੈਪਟਨ ਬ੍ਰਿੰਦਰ ਸਿੰਘ ਦੀ ਸਰਕਾਰ ਬਣਾ ਕੇ ਫਿਰ ਕਹਿੰਦੇ ਜੀ ਪਿਛਤਾਏ ਜੀ ਕਦੀ ਤੁਸੀਂ ਕੇਂਦਰੀਵਾਦੀ ਬਣਾ ਕੇ ਐ ਸਾਰੇ ਉਹਦੇ ਮਗਰ ਲਾ ਕੇ ਹਾਂਜੀ ਕਰਕੇ ਤੇ ਫਿਰ ਤੁਸੀਂ ਪਿਛਤਾਏ ਹੁਣ ਇਹ ਧੋਖਾ ਜੀ ਤੁਹਾਡੇ ਨਾਲ ਕੌਮ ਨਾਲ ਧੋਖਾ ਜੀ ਕਦੇ ਇਸ ਗੱਲ ਸਮਝਣ ਦੀ ਕੋਸ਼ਿਸ਼ ਕਰਿਆ ਜੀ ਮੇਰੀ ਵੱਲੋਂ ਮੈਨੂੰ ਵੋਟ ਪਾਇਆ ਜੇ ਨਾਮ ਪਾਇਆ ਜੇ ਪਰ ਘੱਟੋ ਘੱਟ ਅਸਲੀਅਤ ਜਾਣਨ ਦੀ ਜ਼ਰੂਰ ਕੋਸ਼ਿਸ਼ ਕਰਿਆ ਜੀ ਆਰਐਸਐਸ ਨੂੰਸ ਕਰਈਆ ਜੀ RSS ਉਮੀਦਵਾਰ ਐਲਾਨ ਕਰੇ ਭਾਈ ਅਮਰਪਾਲ ਸਿੰਘ ਨੂੰ ਹਾਂਜੀ RSS ਦਾ ਆਗੂ ਐਲਾਨ ਕਰੇ ਭਾਈ ਅਮਰਪਾਲ ਸਿੰਘ ਦਾ ਪੀਐਮ ਉਮੀਦਵਾਰ ਐ ਕਮਾਲ ਵੀ ਆ ਕਮਾਲ ਵੀ ਕਿਹੜੇ ਇਕੱਠੇ ਗੂ ਜਾਵਾਂਗੇ ਯਾਰ ਹਾਂਜੀ ਮੈਂ ਨਹੀਂ ਕਿਹਾ ਕਿ ਭਾਈ ਅਮਰਪਾਲ ਸਿੰਘ RSS ਐ ਪਰ RSS ਦਾ ਕੀ ਕਨੈਕਸ਼ਨ ਹੈ ਉਹ ਤਾਂ ਕੋਈ ਨੂੰ ਸਪਸ਼ਟ ਕਰਨਾ ਚਾਹੀਦਾ ਹੈ ਨਾ ਤੇ ਕਰਦੇ ਤੁਸੀਂ ਕਰਨਾ ਹੈ ਜੇ ਉਹ RSS ਦਾ ਆਗੂ ਨਹੀਂ ਮੈਂ ਡਾਕੂਮੈਂਟ ਦੇਣਾ ਅੱਜ ਵੀ ਨੈੱਟ ਤੇ ਜਾ ਕੇ ਚੈੱਕ ਕਰ ਲੋ ਉਹ ਆਰਐਸਐਸ ਦਾ ਮੈਂਬਰ ਹੈ ਰਾਸ਼ਟਰੀ ਸਿੱਖ ਸੰਗਤ ਦਾ ਉਹਨਾਂ ਦਾ ਆਗੂ ਹੈ ਕਦਰ ਕਿ ਹਮਰਾ ਕਰ ਦੇ ਇਸ ਕਰਕੇ ਮੈਂ ਨਿਮਰਤਾ ਸਹਿ ਸਦਾ ਦੇਣਾ ਲੈਂਚਰ ਵੀ ਲੜਾਂਗੇ ਡਟ ਕੇ ਲੜਾਂਗੇ ਹਾਂਜੀ ਤੇ ਨਾਲ ਮੈਂ ਸਦਾ ਦੇਣਾ ਕਿ ਸੰਗਤ ਨੂੰ ਹੁਣ ਤੋਂ ਸਪਸ਼ਟ ਹੋ ਜਾ ਕਿ ਤੁਸੀਂ ਝੂਠ ਬੋਲਦੇ ਜੇ ਕਿ ਮੈਂ ਬੋਲਦਾ ਹਾਂ ਸੱਚ ਮੇਰੇ ਪੱਲੇ ਆ ਕਿ ਤੁਹਾਡੇ ਪੱਲੇ ਆ ਲੈਖੇ ਲੜ ਲਿਆ ਜੀ ਤੁਸੀਂ ਜੰਮ ਜੰਮ ਕੇ ਲੜ ਲਿਆ ਜੀ ਭਾਵੇਂ ਤੁਸੀਂ ਝੂਠੇ ਵੀ ਪੈ ਜਾਓ ਹਾਂਜੀ ਪਰ ਆਓ ਇੱਕ ਰਣ ਤਾਰਾ ਕਰੀਏ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਦੀ ਖਫਤ ਹੈ